ਉੱਥੇ ਸੀਗੀ ਵੀ ਉਹਨੇ ਵਿੱਚ ਰੱਖ ਕੇ ਜਾਣੀ ਸੀਗੀ।
ਬੋਤਲ ਤਾਂ ਵਿਖਾ,
ਉਹਦਾ ਤਾਂ ਮੈਨੂੰ ਪਤਾ ਵੀ ਜਦੋਂ ਉਹਦੇ ਨੇੜੇ ਨਹੀਂ ਜਾਂਦਾ ਉਹਦੇ।
ਬੋਤਲ ਤਾਂ ਵਿਖਾ ਕਿਹੜੀ ਆ, ਚੰਦਰੇ ਪੀਂਦੇ ਕਿਹੜੀ ਬੋਤਲ
ਆਹੋ, ਤੇ ਫੇਰ ਹੁਣ
ਵੇਖ ਲੈ ਹੁਣ।
ਹੈਂ?
ਹੁਣ
ਹੁਣ ਤੈਨੂੰ ਕਿਵੇਂ ਪਤਾ ਲੱਗਾ ਵੀ ਬੋਤਲ ਕਿਹੜੀ ਆ?
ਮੰਮੀ, ਕੋਈ ਮਾੜੀ ਸ਼ੈ ਲੱਗਦੀ, ਮੈਨੂੰ ਤਾਂ ਪਤਾ ਨਹੀਂ ਇਹ ਕੀ ਆ ਭਾਈ।
ਇਹਨੂੰ ਤਾਂ ਪਤਾ ਹੀ ਨਹੀਂ ਹੁਣੇ ਕੀ ਆ।
ਮੈਨੂੰ ਗਲਤ ਸ਼ੈ ਇਹ ਮੈਨੂੰ ਤਾਂ, ਪਰ ਮੈਨੂੰ ਲੱਗਦੀ ਹੈ ਕੋਈ ਸ਼ੈ ਮਾੜੀ ਆ ਵੀ ਇਹ ਪੀਣ ਵਾਲੀ ਚੀਜ਼ ਨਹੀਂ ਹੈਗੀ ਇਹ, ਮੈਂ ਤੈਨੂੰ ਸਹੀ ਦੱਸਾਂ ਤੇ।
ਨਾ, ਤੈਨੂੰ ਤਾਂ ਪਤਾ ਹੀ ਨਹੀਂਗਾ।
ਹਾਂ, ਕੀ ਕਹਿਨੀ ਹੈ?
ਮੇਰਾ ਤਾਂ ਜੀ ਕਰਦਾ ਮਾਰਾਂ ਤੇ ਸਿਰ 'ਚ ਤੇ ਇਸੇ ਨਾਲ ਛੇਰੇ ਦਾ ਪਾੜ ਕੇ ਰੱਖਦਾ ਜਿਹੜੇ ਇਹਨੂੰ ਪਖੰਡ ਜੇ ਆਉਂਦੇ ਆ।
ਨਾ ਇਹ ਮਹਿੰਗੇ ਭਾਅ ਦੀ ਦਾਰੂ ਤੋੜਦੀ।
ਮਾਰ, ਤੋੜ ਦੇ, ਤੋੜ ਦੇ ਮੰਮੀ, ਕੋਈ ਚੱਕਰ ਨਹੀਂ, ਭੜਕਾ ਦੇ।
ਨਾ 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 ਨਾ, ਮਿਹਨਤ ਵਾਲੀ।
ਨਹੀਂ ਤਾਂ ਫਿਰ ਮਿੰਟਾਂ ਕਾਹਤੋਂ ਕਰਦਾ ਤੂੰ ਜਦੋਂ ਪੀਂਦਾ ਨਹੀਂ ਕਰਦਾ ਨਹੀਂ?
ਐਵੇਂ ਸ- ਕਿਸੇ ਦਾ ਖਰਚਾ ਵਧਾ ਦੇਂਗੇ, ਇਹ ਤਾਂ ਪੀਂਦਾ ਹੀ ਹੋਣਾ ਵਿਚਾਰਾ, ਮੈਂ ਤਾਂ ਪੀਂਦਾ ਨਹੀਂ। ਚੱਲ ਓਏ ਮੁ- ਮੁੰਡੇ ਮੁੰਡੇ ਪੀ ਲੈਂਦੇ ਪਾਣੀ, ਆਪਣੇ ਘਰੇ ਤਾਂ ਕੋਈ ਵੀ ਨਹੀਂ ਪੀਂਦਾ।
ਕੌਣ ਪੀਂਦਾ ਵਾ? ਨਹੀਂ, ਆਪਣੇ ਘਰ ਚੋਂ ਪੀਂਦਾ ਕੌਣ ਆ? ਨਹੀਂ ਤਾਂ ਫਿਰ ਤੈਨੂੰ ਕੀ ਤਰਸ ਆਉਂਦਾ ਵਾ?
ਤੇ ਤਰਸ ਐ ਆਉਂਦਾ ਵੀ
ਭਾਵੇਂ ਮੈਂ ਇਹਨੂੰ ਤੋੜਾਂ ਤੇ ਭਾਵੇਂ ਉਹਨੂੰ ਸੁੱਟਾਂ, ਭਾਵੇਂ ਜੋ ਮਰਜ਼ੀ ਕਰਾਂ।
ਉਹ ਨਹੀਂ, ਚੱਲ ਉਹ ਨਾ ਵਿਚਾਰੇ ਪੀ ਲੈਣਗੇ।
ਕੌਣ ਪੀ ਲੈਣਗੇ?
ਮੁੰਡੇ ਮੰਡੇ ਆ ਜਾਂਦੇ ਕਈ ਵਾਰੀ ਗਲਤ ਪੈ- ਬਾਅਦ ਚ ਫਿਰ ਮੰਗ ਕੇ ਲਿਆਉਣੀ ਪੈਣੀ, ਮਹਿੰਗੀ ਭਾਰੀ ਦਾਰੂ, ਇੰਨੀ ਮਹਿੰਗੀ ਖਰੀਦਾ।
ਅੱਗੇ ਤਾਂ ਤੂੰ ਮੰਗ ਕੇ ਲਿਆਉਣਾ ਵਾ।
ਕੋਈ ਨਹੀਂ। ਉਹ ਵੇਖ ਲੈ, ਲੈ ਗਿਆ ਨਾ, ਜਾ ਲੈ, ਮੰਮੀ ਤਾਂ ਖੋ ਕੇ ਲੈ ਗਿਆ ਈ ਆ ਦਰ ਫਟੇ ਮੂੰਹ।
ਮੈਂ ਆਪੇ ਸਾਈਡ ਤੇ ਸਾਂਭ ਦੂੰਗਾ, ਮੈਂ ਨਹੀਂ ਕਿਸੇ ਨੂੰ ਹੱਥ ਲਾਉਂਦਾ।
ਮੰਮੀ, ਇਹ ਮੁੰਡੇ ਨੇ ਆਪਣੇ ਟਰੈਕਟਰ ਨੂੰ ਮੋਡੀਫਾਈ ਕੀਤਾ ਈ ਇਹ ਨੇ।
ਅੱਛਾ,
ਸੋਹਣਾ ਲੱਗਦਾ ਨਾ ਟਰੈਕਟਰ? ਦਿਲੋਂ ਦੱਸੀ।
ਸੋਹਣਾ ਹੀ ਆ।
ਸੋਹਣਾ ਹੀ ਆ, ਹਾਂ। ਸੋ ਆਹ ਵੇਖੋ, ਜਿਹੜਾ ਟਰੈਕਟਰ ਆਪਣਾ ਮੋਡੀਫਿਕੇਸ਼ਨ ਹੋਈ ਹੈ ਨਾ ਸਾਰੀ, ਆਹ ਬਾਰ ਲਾਈਟ ਸਭ ਕੁਝ ਜਿਹੜੀ।